ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਸਾਰੇ ਪੱਚੀ ਖੇਤਰਾਂ ਦੇ ਲਈ ਨਵੀਂ B C living ਦਰਾਂ ਪੇਸ਼ ਕੀਤੀਆਂ ਗਈਆਂ ਨੇ। Canadian Centre for Policy Alternatives C C P A ਨੇ B C ਦੀਆਂ ਨਵੀਆਂ ਰਹਿਣ ਸਹਿਣ ਦੀਆਂ ਉਜਾਰਤਾਂ ਦੀਆਂ ਦਰਾਂ ਜਾਰੀ ਕੀਤੀਆਂ ਨੇ, ਜੋ ਦਰਸਾਉਂਦੀਆਂ ਨੇ ਕਿ ਪੂਰੇ ਸੂਬੇ ਵਿੱਚ ਰਹਿਣ ਸਹਿਣ ਦੀਆਂ ਲਾਗਤਾਂ ਵੱਧ ਗਈਆਂ ਨੇ। ਰਹਿਣ ਸਹਿਣ ਦੀ ਉਜਾਰਤਾਂ ਸਿਰਫ ਇੱਕ ਸੰਖਿਆ ਤੋਂ ਵੱਧ ਹੈ, ਇਹ ਘੱਟ ਤੋਂ ਘੱਟ ਘੰਟਾਵਾਰ ਆਮਦਨ ਨੂੰ ਦਰਸਾਉਂਦੀਆਂ ਨੇ ਜੋ ਕਿਸੇ ਖਾਸ ਖੇਤਰ ਵਿੱਚ ਕਾਮਿਆਂ ਨੂੰ ਆਪਣੇ ਬੁਨਿਆਦੀ ਜੀਵਨ ਖਰਚਿਆਂ ਨੂੰ ਪੂਰਾ ਕਰਨ ਦੀ ਲੋੜ ਹੁੰਦੀ ਹੈ। ਇਹ ਸਰਕਾਰੀ ਟੈਕਸ ਕ੍ਰੈਡਿਟ, ਕਟੌਤੀਆਂ ਅਤੇ ਸਬਸਿਡੀਜ਼ ਦਾ ਲੇਖਾ ਜੋਖਾ ਕਰਦੇ ਨੇ, ਰਿਹਾਇਸ਼, ਭੋਜਨ, ਆਵਾਜਾਈ ਵਰਗੀਆਂ ਜ਼ਰੂਰੀ ਲਾਗਤਾਂ ਨੂੰ ਸ਼ਾਮਲ ਕਰਦਾ ਹੈ। ਹਾਲਾਂਕਿ ਇਸ ਵਿੱਚ ਕਰਜ਼ਿਆਂ ਦੀ ਮੁੜ ਅਦਾਇਗੀ ਜਾਂ ਭਵਿੱਖ ਦੀਆਂ ਯੋਜਨਾਵਾਂ ਲਈ ਬਚਤ ਸ਼ਾਮਲ ਨਹੀਂ। ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੇ ਰਹਿਣ ਸਹਿਣ ਲਾਗਤ ਖੇਤਰ ਦੁਆਰਾ ਮਹੱਤਵਪੂਰਨ ਤੌਰ ਤੇ ਬਦਲਦੀਆਂ ਨੇ ਤੇ ਉੱਥੇ ਹੀ ਕਾਰਕ ਜਿਵੇਂ ਕਿ ਰਿਹਾਇਸ਼ ਦੀ ਸਮਰੱਥਾ, ਬੱਚਿਆਂ ਦੀ ਦੇਖਭਾਲ ਦੇ ਖਰਚੇ ਅਤੇ ਆਵਾਜਾਈ ਦੇ ਵਿਕਲਪ ਵੱਖੋ ਵੱਖਰੇ ਨੇ, ਮਤਲਬ ਕਿ ਇੱਕ ਆਕਾਰ ਫਿੱਟ ਸਾਰੀ ਪੂਰੀ ਪਹੁੰਚ ਵਿੱਚ ਵਿਭਿੰਨ ਲੋੜਾਂ ਨੂੰ ਪੂਰੀਆਂ ਨਹੀਂ ਕਰ ਸਕਦੀਆਂ ਨੇ। ਸਥਾਨਕ ਪੱਧਰ ਤੇ ਰਹਿਣ ਸਹਿਣ ਦੀਆਂ ਉਜਾਰਤਾਂ ਦੀ ਗਣਨਾ ਕਰਕੇ ਭਾਈਚਾਰੇ ਗਰੀਬੀ ਦਾ ਮੁਕਾਬਲਾ ਕਰਨ ਅਤੇ ਕੰਮ ਕਰਨ ਵਾਲੇ ਪਰਿਵਾਰਾਂ ਦੀ ਸਹਾਇਤਾ ਦੀ ਨੀਤੀ ਬਿਹਤਰ ਪਛਾਣ ਕਰ ਸਕਦੇ ਨੇ। ਹਰ ਸਾਲ Canadian Canadian Centre for Policy Alternatives C C P A B C ਆਪਣਾ ਸਾਲਾਨਾ ਰਿਪੋਰਟ ਵਿੱਚ ਰਹਿਣ ਸਹਿਣ ਦੀਆਂ ਉਜਾਰਤਾਂ ਦੀ ਗਣਨਾ ਕਰਨ ਅਤੇ ਪ੍ਰਕਾਸ਼ਿਤ ਕਰਨ ਲਈ ਸਥਾਨਕ ਸੰਸਥਾਵਾਂ ਨਾਲ ਸਹਿਯੋਗ ਕਰਦਾ। ਇੱਕ living ਵੇਜ ਜੋ ਕੰਮ ਕਰਨਾ, ਪੇਂਡੂ ਵਰਕ ਮੇਕਿੰਗ ਬੁਨਿਆਦੀ ਪਰਿਵਾਰਾਂ ਦੀਆਂ ਲੋੜਾਂ ਨੂੰ ਪੂਰਾ ਕਰਨਾ। ਦੋ ਹਜ਼ਾਰ ਚੌਵੀ ਦੀਆਂ ਰਿਪੋਰਟਾਂ ਬ੍ਰਿਟਿਸ਼ ਕੋਲੰਬੀਆ ਵਿੱਚ ਨਵੀਆਂ ਦਰਾਂ ਦਾ ਖੁਲਾਸਾ ਕਰਦੀ ਹੈ, ਦੋ ਹਜ਼ਾਰ ਤੇਈ ਤੋਂ ਹੋਏ ਵਾਧੇ ਤੇ ਨਿਵਾਸੀਆਂ ਦੁਆਰਾ ਦਰਪੇਸ਼ ਚੱਲ ਰਹੀਆਂ ਚੁਣੌਤੀਆਂ ਦੋਵਾਂ ਨੂੰ ਉਜਾਗਰ ਕਰਦੀਆਂ ਨੇ। ਦੋ ਹਜ਼ਾਰ ਚੌਵੀ ਦੇ ਵਿੱਚ ਨਵੀਂ ਬੀਸੀ ਲਿਵਸ living ਦਰਾਂ ਤੇ ਦੋ ਹਜ਼ਾਰ ਤੇਈ ਦੇ ਵਿੱਚ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਰਹਿਣ ਸਹਿਣ ਦੀਆਂ ਦਰਾਂ ਦਾ ਮੁੱਖ ਬਦਲਾਵ, ਪਾੜੇ ਨੂੰ ਪੂਰਾ ਕਰਨ ਲਈ ਕੀ ਕੀਤਾ ਜਾ ਸਕਦਾ ਹੈ? ਤਾਂ ਬ੍ਰਿਟਿਸ਼ ਕੋਲੰਬੀਆ ਵਿੱਚ ਦੋ ਹਜ਼ਾਰ ਚੌਵੀ ਚ ਘੱਟੋ ਘੱਟ ਉਜਾਰਤਾਂ ਦੀਆਂ ਦਰਾਂ ਵੱਖੋ ਵੱਖਰੀਆਂ ਹੁੰਦੀਆਂ ਨੇ, ਜੋ ਹਰੇਕ ਖੇਤਰ ਵਿੱਚ ਵਿਲੱਖਣ ਆਰਥਿਕ ਸਮਾਜਿਕ ਸਥਿਤੀਆਂ ਨੂੰ ਦਰਸਾਉਂਦੀਆਂ ਨੇ। ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਅੰਦਰ ਦੋ ਹਜ਼ਾਰ ਚੌਵੀ ਤੇ ਤੇਈ ਦੀਆਂ ਰਹਿਣ ਸਹਿਣ ਦੀਆਂ ਉਜਾਰਤਾਂ ਦੀਆਂ ਦਰਾਂ ਦੀ ਤੁਲਨਾ ਕਰਨ ਵਾਲੀ ਇੱਕ ਵਿਆਪਕ ਸਾਰਣੀ, ਜਿਸ ਵਿੱਚ ਡਾਲਰ ਅਤੇ ਹਰੇਕ ਖੇਤਰ ਪ੍ਰਤੀਸ਼ਤ ਬਦਲਾਵ ਨੇ। ਭਾਈਚਾਰਾ ਦੇ ਜਿੱਥੇ living ਵੇਜ ਦੇ ਅਲੱਗ-ਅਲੱਗ ਵਿਕਲਪ ਇਸ ਚਾਰਟ ਦੇ ਵਿੱਚ ਦਿੱਤੇ ਗਏ ਨੇ। ਤੇ ਹੁਣ ਇਸ ਨੂੰ ਕਿਤੇ ਨਾ ਕਿਤੇ ਮੁੱਖ ਰੱਖ ਕੇ ਦੇਖਿਆ ਜਾ ਸਕਦਾ ਕਿ ਕੈਨੇਡਾ ਦੇ ਵਿੱਚ ਹੁਣ ਕਾਫੀ ਚੀਜ਼ਾਂ ਮਹਿੰਗਾਈ ਵੱਲ ਦਿਨੋਂ ਦਿਨ ਵੱਧ ਰਹੀਆਂ ਨੇ ਤੇ ਇਹ ਵੱਧਦੀ ਮਹਿੰਗਾਈ ਕਿਤੇ ਨਾ ਕਿਤੇ ਆਮ ਲੋਕਾਂ ਵਾਸਤੇ ਵੀ ਵੱਡੀ ਮੁਸ਼ਕਲਾਤ ਖੜ੍ਹੀ ਕਰਦੀ ਹੋਈ ਨਜ਼ਰ ਆ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।